ਸਰ, ਪਾਰਟਿਕੂਲਰ ਹਜੇ L E Ds ਤੇ ਕਲੀਅਰ ਹੋਇਆ, ਮੋਬਾਈਲਸ ਵਗੈਰਾ ਤੇ ਕੋਈ G S T ਨਹੀਂ ਘਟੀ, ਕਿਉਂਕਿ ਮੋਬਾਈਲਸ ਤੇ ਪਹਿਲਾਂ ਵੀ ਸਾਡੇ ਕੋਲ ਅਠਾਰਾਂ ਪਰਸੈਂਟ ਸੀ, ਉਹ ਸੇਮ ਹੀ ਚੱਲ ਰਿਹਾ। ਸਰ, ਪਹਿਲਾਂ ਜਿਹੜੀ G S T C L E D ਤੇ ਅਠਾਈ ਪਰਸੈਂਟ ਦੀ G S T C, ਹੁਣ ਕੇਂਦਰ ਸਰਕਾਰ ਵੱਲੋਂ ਸਾਨੂੰ ਦਸ ਪਰਸੈਂਟ ਦੀ ਛੂਟ ਮਿਲ ਗਈ ਹੈ। ਮੰਨ ਲਓ ਅਠਾਰਾਂ ਪਰਸੈਂਟ G S T ਰਹਿ ਗਈ ਹੈ।
मान लो वही कह रहे हो ना कि एक सौ अट्ठाईस रुपये का कोई सामान ਮਿਲ ਰਿਹਾ ਹੈ, ਅਠਾਈ ਰੁਪਏ G S T ਹੈ। ਹੁਣ ਕਿਆ ਕਰਤਾ, G S T ਅੱਠ ਰੁਪਏ ਤਾਂ ਸਮਾਨ ਇੱਕ ਸੌ ਵੀਹ ਰੁਪਏ ਦਾ ਹੋ ਗਿਆ।
L E D ਦਾ ਰੇਟ ਘਟਿਆ, L E D ਅਠਾਈ ਤੋਂ ਅਠਾਰਾਂ ਪਰਸੈਂਟ ਹੋਈ ਆ, ਉਹਦੇ ਤੇ ਜ਼ਰੂਰ ਫਰਕ ਪਿਆ। L E ਡੀਆਂ ਕਾਫੀ ਅੱਛੀ ਵਿਕ।
ਆਪਣਾ ਪੰਜਾਹ ਹਜ਼ਾਰ ਦੀ ਰੇਂਜ ਦੇ ਵਿੱਚ ਸੀ, ਉਹਨਾਂ ਨੂੰ ਮੇਰੇ ਹਿਸਾਬ ਦੇ ਨਾਲ ਦਸ ਤੋਂ ਪੰਦਰਾਂ ਹਜ਼ਾਰ ਦੀ ਛੂਟ ਮਿਲ ਜਾਏਗੀ। ਦਸ ਪਰਸੈਂਟ ਸਿੱਧਾ ਇੱਕ G S T ਦਾ ਘਟ ਗਿਆ।
ਕੇਂਦਰ ਸਰਕਾਰ ਵੱਲੋਂ ਘਟਾਈ ਗਈ G S T ਦਾ ਬਹੁਤ ਸਾਰੇ ਜਿਹੜੇ ਲੋਕਾਂ ਨੂੰ ਲਾਹਾ ਮਿਲੇਗਾ ਔਰ ਖਾਸ ਕਰਕੇ ਦੱਸ ਦਈਏ ਕਿ ਖਾਣ ਪੀਣ ਅਤੇ ਰੋਜ਼ਮਰਾ ਦੀਆਂ ਚੀਜ਼ਾਂ ਤੋਂ ਬਾਅਦ ਇਲੈਕਟ੍ਰੋਨਿਕਸ ਦੇ ਉੱਤੇ ਵੀ G S T ਘਟਾਈ ਗਈ ਹੈਗੀ ਹੈ ਔਰ ਇਹਦਾ ਸਿੱਧਾ ਸਿੱਧਾ ਲਾਹਾ ਤਿਉਹਾਰਾਂ ਦੇ ਵਿੱਚ ਆਮ ਲੋਕਾਂ ਨੂੰ ਮਿਲੇਗਾ, ਕਿਉਂਕਿ ਤਿਉਹਾਰਾਂ ਦੇ ਵਿੱਚ ਅਸੀਂ ਬਹੁਤ ਸਾਰੀ ਸ਼ਾਪਿੰਗ ਜਿਹੜੀ ਹੈ ਉਹ ਆਪਣੇ ਘਰ ਦੇ ਸਮਾਨ ਲਈ ਕਰਦੇ ਹਾਂ। ਔਰ ਇਲੈਕਟ੍ਰੋਨਿਕਸ ਦੇ ਵਿੱਚ ਤੁਹਾਡੇ ਨਾਲ ਅਗਰ ਮੈਂ ਗੱਲ ਕਰਾਂ ਤਾਂ ਸਭ ਤੋਂ ਵੱਧ ਏਸੀ, L E Ds, T V ਵਗੈਰਾ ਦੀ ਖਰੀਦਦਾਰੀ ਜਿਹੜੀ ਹੈ ਤਿਉਹਾਰਾਂ ਤੇ ਆਮ ਕੀਤੀ ਜਾਂਦੀ ਹੈ ਔਰ ਕਿੰਨਾ ਜ਼ਿਆਦਾ ਫਾਇਦਾ ਹੋਏਗਾ G S T ਦਾ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸਾਰੀਆਂ L C Ds ਵਗੈਰਾ ਔਰ L E Ds ਲੱਗੀਆਂ ਹੋਈਆਂ ਨੇ ਔਰ ਇਹ ਸਾਰੀਆਂ L E Ds ਜਿਹੜੀਆਂ ਨੇ ਸਸਤੀਆਂ ਹੋ ਚੁੱਕੀਆਂ ਨੇ। ਇਹਦਾ ਕਿੰਨੀ ਤੁਹਾਨੂੰ ਹੁਣ ਇਹ ਸਸਤੀ ਪਏਗੀ ਔਰ ਘਰ ਦੇ ਵਿੱਚ ਤੁਸੀਂ ਤਿਉਹਾਰ ਦੇ ਉੱਤੇ ਅਗਰ ਕੋਈ ਖਰੀਦਦਾਰੀ ਕਰਨੀ ਹੈ ਤਾਂ ਤੁਹਾਡੇ ਬਜਟ ਦੇ ਵਿੱਚ ਕਿੰਨਾ ਜ਼ਿਆਦਾ ਫਾਇਦਾ ਹੋਏਗਾ, ਇਹ ਸਾਰੀ ਚੀਜ਼ਾਂ ਤੁਹਾਨੂੰ ਦੱਸਣ ਜਾ ਰਹੇ ਹੈਗੇ ਆ। ਔਰ ਖਾਸ ਕਰਕੇ G S T ਘਟਣ ਦੇ ਨਾਲ ਵੱਡੀ L E Ds ਦਾ ਅਗਰ ਤੁਹਾਡਾ ਬਜਟ ਨਹੀਂ ਸੀਗਾ ਤਾਂ ਇਸ ਵਾਰ ਤੁਸੀਂ ਉਸ ਬਜਟ ਨੂੰ ਤਿਆਰ ਕਰ ਸਕਦੇ ਹੋ। ਵੀਰਾ ਜੀ, ਕਿੰਨਾ ਕੁ ਫਰਕ ਪਿਆ ਹੈਗਾ? ਪਹਿਲਾਂ ਕਿੰਨੀ G S T ਸੀਗੀ T Vs, L C D, L E D ਦੇ ਉੱਤੇ ਤੇ ਹੁਣ ਕਿੰਨੀ G S T ਲੱਗੇਗੀ?
ਸਰ, ਪਹਿਲਾਂ ਜਿਹੜੀ G S T C L E D ਤੇ ਅਠਾਈ ਪਰਸੈਂਟ ਦੀ G S T C, ਹੁਣ ਕੇਂਦਰ ਸਰਕਾਰ ਵੱਲੋਂ ਸਾਨੂੰ ਦਸ ਪਰਸੈਂਟ ਦੀ ਛੂਟ ਮਿਲ ਗਈ ਹੈ। ਮੰਨ ਲਓ ਅਠਾਰਾਂ ਪਰਸੈਂਟ G S T ਰਹਿ ਗਈ ਹੈ। L E D ਤੇ ਪਹਿਲਾਂ G S T ਅਠਾਈ ਸੀ, ਹੁਣ ਰਹਿ ਗਈ ਹੈ ਅਠਾਰਾਂ ਪਰਸੈਂਟ। ਇੱਕ ਦਸ ਪਰਸੈਂਟ ਦੀ ਛੂਟ ਇੱਕ ਬਹੁਤ ਵੱਡੀ ਹੈ। ਉਹਦੇ ਲਈ ਹੁਣ ਅੱਗੋਂ ਫੈਸਟੀਵਲ ਸੀਜ਼ਨ ਵੀ ਆ ਰਿਹਾ ਹੈ। ਫੈਸਟੀਵਲ ਸੀਜ਼ਨ ਤੇ ਦੀਵਾਲੀ ਦੀਆਂ ਬਹੁਤ ਅੱਛੀਆਂ ਆਫਰਸ ਆ ਗਈਆਂ ਨੇ। ਮੰਨ ਲਓ ਕਿਸੇ ਚੀਜ਼ ਦਾ ਪ੍ਰਾਈਸ ਪੰਜਾਹ ਹਜ਼ਾਰ ਹੈ, ਪੰਜ ਹਜ਼ਾਰ ਤਾਂ ਸਿੱਧਾ G S T ਘਟ ਗਿਆ।
ਸਾਰੀ ਅ, ਜਿਹੜੀ ਕੰਪਨੀਜ਼ ਦੇ ਉੱਤੇ ਹੀ ਲਾਗੂ ਹੋਏਗੀ G S T ਔਰ ਇਹਨਾਂ ਵੱਲੋਂ ਜਿਹੜੀ ਅ, ਸਕੀਮਾਂ ਵਗੈਰਾ ਦਿੱਤੀਆਂ ਜਾਣਗੀਆਂ ਉਸ ਤੋਂ ਬਾਅਦ ਹੈ ਨਾ, ਇਹ ਸਾਰੀ ਕੰਪਨੀਜ਼ ਦੇ ਉੱਤੇ ਹੋਏਗੀ। ਦੂਜਾ ਅ, ਫ- ਅ, ਜਿਹੜੀਆਂ ਤੁਹਾਡੇ ਕੋਲ ਏਸੀਜ਼ ਵਗੈਰਾ, L E Ds ਜਾਂ L C Ds, ਇਹਨਾਂ ਸਾਰਿਆਂ ਤੇ G S T ਘਟੀ ਹੈ ਜਾਂ ਪਾਰਟਿਕੂਲਰ ਕਿਸੇ ਚੀਜ਼ ਤੇ ਘਟੀ ਹੈ?
ਸਰ, ਪਾਰਟਿਕੂਲਰ ਹਜੇ L E Ds ਤੇ ਕਲੀਅਰ ਹੋਇਆ, ਮੋਬਾਈਲਸ ਵਗੈਰਾ ਤੇ ਕੋਈ G S T ਨਹੀਂ ਘਟੀ, ਕਿਉਂਕਿ ਮੋਬਾਈਲਸ ਤੇ ਪਹਿਲਾਂ ਵੀ ਸਾਡੇ ਕੋਲ ਅਠਾਰਾਂ ਪਰਸੈਂਟ ਸੀ, ਉਹ ਸੇਮ ਹੀ ਚੱਲ ਰਿਹਾ। ਜਿਹੜੀ G S T ਘਟੀ ਹੈ, ਉਹ ਮੇਨ ਅਠਾਈ ਪਰਸੈਂਟ ਸਾਡੀ L E D ਤੇ ਹੁੰਦੀ ਸੀ, ਉਹ ਦਸ ਪਰਸੈਂਟ ਦੀ ਛੂਟ ਆ ਗਈ ਹੈ।
ਬਿਲਕੁਲ, ਇਹਦੇ ਨਾਲ ਹੁਣ ਜਿਹੜੇ ਬਜਟ ਲੈ ਕੇ ਚੱਲ ਰਹੇ ਸੀਗੇ, ਜਿਹੜੇ ਸੋਚਦੇ ਸੀ ਕਿ ਆਪਾਂ ਮੰਨ ਲਓ ਪੰਜਾਹ ਹਜ਼ਾਰ ਤੱਕ L C D ਲੈਣੀ ਹੈਗੀ ਆ, ਉਹ ਹੁਣ ਬਜਟ ਬਣਾ ਸਕਦੇ ਆ ਕਿ ਸੱਠ ਪੈਂਹਠ ਦੀ ਰੇਂਜ ਤੱਕ ਜਾ ਸਕਦੇ ਆ।
ਬਿਲਕੁਲ ਸਰ, ਜਿਹੜੇ ਕਸਟਮਰ ਆਪਣਾ ਪੰਜਾਹ ਹਜ਼ਾਰ ਦੀ ਰੇਂਜ ਦੇ ਵਿੱਚ ਸੀ, ਉਹਨਾਂ ਨੂੰ ਮੇਰੇ ਹਿਸਾਬ ਦੇ ਨਾਲ ਦਸ ਤੋਂ ਪੰਦਰਾਂ ਹਜ਼ਾਰ ਦੀ ਛੂਟ ਮਿਲ ਜਾਏਗੀ। ਕੋਈ ਨਾ ਕੋਈ ਕੰਪਨੀ ਦੀ ਸਕੀਮ ਵੀ ਹੈ, ਕੈਸ਼ਬੈਕ ਦੀ ਵੀ ਹੈ ਔਰ ਦਸ ਪਰਸੈਂਟ ਸਿੱਧਾ ਇੱਕ G S T ਦਾ ਘਟ ਗਿਆ।
ਬਿਲਕੁਲ, ਵੱਡੀ L C D ਅਗਰ ਤੁਸੀਂ ਸੋਚ ਰਹੇ ਸੀਗੇ ਕਿ ਛੋਟਾ ਸਾਈਜ਼ ਲੈਣਾ ਹੈ, ਤੁਹਾਨੂੰ ਮੈਂ ਦਿਖਾ ਦਵਾਂ।
ਕਿ ਅਗਰ ਇਸ ਸਾਈਜ਼ ਦੀ ਤੁਸੀਂ L C D ਜਾਂ L E D ਲੈਣ ਦੀ ਸੋਚ ਰਹੇ ਸੀਗੇ, ਹੁਣ ਇਸੀ L E D ਦੀ ਬਜਟ ਦੇ ਵਿੱਚ ਤੁਸੀਂ ਵੱਡੀ L E D ਜਿਹੜੀ ਹੈ ਲੈ ਸਕਦੇ ਹੋ, ਕਿਉਂਕਿ ਦਸ ਤੋਂ ਬਾਰਾਂ ਹਜ਼ਾਰ ਰੁਪਏ ਦਾ ਸਿੱਧਾ ਸਿੱਧਾ ਫਰਕ ਹੁਣ ਟੀਵੀ ਦੇ ਉੱਤੇ ਜਿਹੜਾ ਦੇਖਣ ਨੂੰ ਮਿਲੇਗਾ। ਔਰ ਪਰ ਸਭ ਤੋਂ ਵੱਡੀ ਗੱਲ ਜਿਹੜੀ ਉਮੀਦ ਕੀਤੀ ਜਾਂਦੀ ਹੈ ਤਿਉਹਾਰਾਂ ਦੇ ਵਿੱਚ ਮੋਬਾਈਲਸ ਨੂੰ ਮੋਬਾਈਲਸ ਨੂੰ ਲੈ ਕੇ, ਜਿਹੜੇ ਨੇ ਲੋਕ ਤਿਉਹਾਰਾਂ ਤੇ ਸਭ ਤੋਂ ਵੱਧ ਮੋਬਾਈਲ ਦੀ ਖਰੀਦਦਾਰੀ ਕਰਦੇ ਆ, ਉਹਨਾਂ ਲਈ ਜਿਹੜੀ ਹੈ ਕੋਈ ਵੀ ਛੂਟ ਨਹੀਂ ਦਿੱਤੀ ਜਾ ਰਹੀ ਹੈਗੀ। ਗੱਲਬਾਤ ਕਰਾਂਗੇ ਜਿਹੜੇ ਮੋਬਾਈਲ ਖਰੀਦਣ ਦੇ ਸ਼ੌਕੀਨ ਹੈ, ਕਿ ਉਹ ਵੀ ਉਮੀਦ ਕਰ ਰਹੇ ਸੀਗੇ ਜਾਂ ਫਿਰ ਕੋਈ ਬਜਟ ਲੈ ਕੇ ਉਹ ਚੱਲ ਰਹੇ ਨੇ। ਤੁਹਾਨੂੰ ਮੋਬਾਈਲਸ ਦੀ ਜਿਹੜੀ ਹੈ ਉਹ ਵੀ ਦਿਖਾਵਾਂਗੇ ਕਿ ਜਿਹੜੇ ਖਰੀਦਦਾਰ ਆਏ ਨੇ ਉਹ ਕੀ ਸੋਚ ਰਹੇ ਨੇ। ਕਈ ਚੀਜ਼ਾਂ ਤੇ G S T ਜ਼ਰੂਰ ਘਟਾਈ ਗਈ ਹੈ, ਲੇਕਿਨ ਮੋਬਾਈਲ ਦੇ ਸ਼ੌਕੀਨਾਂ ਦੇ ਲਈ ਜਾਂ ਜਿਨ੍ਹਾਂ ਨੇ ਨਵੇਂ ਫੋਨ ਲੈਣੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਉਮੀਦ ਉਹ ਵੀ ਕਰ ਰਹੇ ਸੀਗੇ ਕਿ ਸ਼ਾਇਦ G S T ਘਟਣ ਨਾਲ ਮੋਬਾਈਲ ਜਿਹੜੇ ਨੇ ਜ਼ਰੂਰ ਸਸਤੇ ਹੋਣਗੇ। ਔਰ ਖਾਸ ਕਰਕੇ ਤਿਉਹਾਰਾਂ ਦੇ ਉੱਤੇ ਨਵਾਂ ਫੋਨ ਖਰੀਦਣ ਦੇ ਬਹੁਤ ਸਾਰੇ ਚਾਹਵਾਨ ਹੁੰਦੇ ਨੇ, ਔਰ ਤਿਉਹਾਰਾਂ ਦੇ ਵਿੱਚ ਤਾਂ ਬਹੁਤ ਸਾਰੀਆਂ ਕੰਪਨੀ ਜਿਹੜੀਆਂ ਨੇ ਕਈ ਕਈ ਸਕੀਮਾਂ ਜਿਹੜੀਆਂ ਕੱਢਦੀਆਂ ਨੇ ਮੋਬਾਈਲ ਫੋਨ ਨੂੰ ਲੈ ਕੇ। ਇਸ ਵਕਤ ਮੋਬਾਈਲ ਫੋਨ ਦੇ ਇੱਕ ਸ਼ੋਰੂਮ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਸ਼ਾਇਦ ਪਤਾ ਕਰਨ ਲਈ ਆਏ ਹੈ ਕਿ ਕੀ ਮੋਬਾਈਲ ਸਸਤੇ ਹੋਏ ਹੈ ਜਾਂ ਮੋਬਾਈਲ ਦੀਆਂ ਕੀਮਤਾਂ ਦੇ ਵਿੱਚ ਫਰਕ ਪਿਆ ਹੈ ਜਾਂ ਨਹੀਂ, ਕਿਉਂਕਿ ਮੋਬਾਈਲ ਦੇ ਖਰੀਦਦਾਰ ਇੱਥੇ ਪਹੁੰਚੇ ਹੋਏ ਨੇ। मोबाइल खरीदने के लिए आए हो आप?
हाँ जी, आए तो है।
अच्छा, ये उम्मीद करके आए होंगे कि मोबाइल शायद सस्ता हुआ, G S T कम हुई, पता करने आए हो?
ऐसा कुछ नहीं है, ऐसा कुछ नहीं हुआ है।
नहीं हुआ झटका लगा थोड़ा सा?
ना। हाँ, अब अभी जो अब प्रोडक्ट जो अब बनेंगे उन पे जो रेट प्रिंट होगा उन पे G S T है, पिछले उस पे कुछ भी नहीं है।
पिछले पे वही रेट।
हाँ।
तो आप तो उम्मीद करके आए थे कि शायद मोबाइल थोड़ा सस्ता मिलेगा।
नहीं, ये चीज़ तो खैर हमें पहले से पता थी, लेकिन हम तो जो रात में सेल वगैरह लेंगे आईफोन पे उस पर आए।
तो ਮੋਬਾਈਲ ਜਿਹੜੇ ਇੱਥੇ ਖਰੀਦਣ ਆਏ ਨੇ, ਉਮੀਦ ਸੀਗੀ, ਤੁਸੀਂ ਵੀ ਮੋਬਾਈਲ ਦੇ ਰੇਟ ਪਤਾ ਕਰਨ ਆਏ ਹੋ?
हाँ जी।
G S T ਘਟਣ ਦੀ ਉਮੀਦ ਸੀਗੀ?
वो तो हुआ है, तो फिर
लग रहा था कि मोबाइल का रेट थोड़ा कम हो
कम हो, हो जाएगा, लेकिन वो नहीं हुआ है अभी।
ਤੇ ਮੋਬਾਈਲ ਜਿਹੜੇ ਖਰੀਦਣ ਲਈ ਆ ਰਹੇ ਨੇ ਲੋਕ, ਉਹ ਉਮੀਦ ਜਤਾ ਕੇ ਆ ਰਹੇ ਸੀਗੇ ਕਿ ਸ਼ਾਇਦ ਮੋਬਾਈਲ ਦੇ ਰੇਟ ਕਿਤੇ ਨਾ ਕਿਤੇ ਘਟੇ ਹੋਣਗੇ, ਪਰ ਮੋਬਾਈਲ ਦੇ ਰੇਟ ਦੇ ਵਿੱਚ ਕੋਈ ਵੀ ਫਰਕ ਇੱਥੇ ਨਹੀਂ ਪਿਆ। ਹਾਲਾਂਕਿ ਖਰੀਦਦਾਰ ਇੱਥੇ ਤੁਸੀਂ ਦੇਖ ਸਕਦੇ ਹੋ। ਅੱਛਾ, ਲੋਕ ਉਮੀਦ ਲੈ ਕੇ ਆ ਰਹੇ ਸੀਗੇ ਕਿ ਸ਼ਾਇਦ ਮੋਬਾਈਲ ਦੇ ਰੇਟ ਕੁਝ ਘਟਣਗੇ, ਹਨਾ, ਤੇ ਉਹ ਪਤਾ ਕਰਨ ਲਈ ਆ ਰਹੇ ਲੋਕ?
ਹਾਂਜੀ ਹਾਂਜੀ, ਆ ਰਹੇ, ਪਤਾ ਕਰ ਲਈ ਤਾਂ ਕਾਫੀ।
ਕੀ ਲੱਗ ਰਿਹਾ ਹੈਗਾ ਉਹਨਾਂ ਨੂੰ ਜਦੋਂ ਪੁੱਛਦੇ ਆ ਕਿ ਸ਼ਾਇਦ ਕੋਈ ਸਸਤਾ ਹੋਇਆ ਕਿ ਨਹੀਂ ਹੋਇਆ?
ਸਸਤਾ ਹੋ ਰਿਹਾ, ਅਗਲੇ ਲੈ ਰਹੇ ਆ, ਆਫਰ ਦਾ ਫਾਇਦਾ ਲੈ ਹੀ ਰਹੇ ਨੇ। ਐਲਈਡੀ ਵਗੈਰਾ ਦੇ ਵੀ ਲੈ ਰਹੇ ਨੇ।
ਜਿਹੜੇ- ਹਾਂ,
ਸਾਰਿਆਂ ਦੇ ਲੈ ਰਹੇ ਨੇ, ਆਫਰ ਦਾ ਫਾਇਦਾ ਲੈ ਰਹੇ ਨੇ, ਕਸਟਮਰ ਆਫੇ ਨੇ।
ਆਫਰ ਦਾ ਫਾਇਦਾ ਹੋ ਰਿਹਾ ਨਾ, G S T ਤਾਂ ਪਹਿਲੇ ਅਠਾਰਾਂ ਹੀ ਸੀਗੀ। ਕਸਟਮਰ ਨੂੰ ਸਮਝਾਇਆ, ਕਸਟਮਰ ਨਹੀਂ ਸਮਝੇ। ਹੁਣ ਉਹਨਾਂ ਨੂੰ ਪਤਾ ਲੱਗ ਰਿਹਾ ਅਠਾਰਾਂ ਦੀ ਅਠਾਰਾਂ ਹੀ ਹੈ।
ਉਹਨਾਂ ਨੂੰ ਲੱਗ ਰਿਹਾ ਪੰਜ ਪਰਸੈਂਟ ਤੇ ਮੋਬਾਈਲ ਆਊਗੇ, ਲੇਕਿਨ ਨਹੀਂ ਆ ਪਾਏ। ਅਠਾਰਾਂ G S T electronic, ਬਾਕੀ ਸਮਾਨ ਅਠਾਰਾਂ ਤੇ ਆਇਆ।
ਅੱਛਾ, ਸਿਰਫ ਮੋਬਾਈਲਾਂ ਦੇ ਉੱਤੇ ਅਠਾਰਾਂ ਹੀ ਲਾਗੂ ਕੀਤੀ ਹੈ, ਬਾਕੀਆਂ ਤੇ ਜਿਹੜਾ ਘਟ ਗਿਆ।
ਐਲਈਡੀ ਘਟੀ ਹੈ, ਐਲਈਡੀ ਦਾ ਰੇਟ ਘਟਿਆ।
ਐਲਈਡੀ ਦਾ ਰੇਟ ਘਟਿਆ
ਐਲਈਡੀ ਅਠਾਈ ਤੋਂ ਅਠਾਰਾਂ ਪਰਸੈਂਟ ਹੋਈ ਆ, ਉਹਦੇ ਤੇ ਜ਼ਰੂਰ ਫਰਕ ਪਿਆ। ਐਲਈਡੀਆਂ ਕਾਫੀ ਅੱਛੀ ਵਿਕ।
ਐਲਈਡੀਜ਼ ਜਿੱਦਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਐਲਈਡੀਜ਼ ਦੇ ਉੱਤੇ ਬਹੁਤ ਸਾਰਾ ਫਰਕ ਪਿਆ ਹੈਗਾ। ਐਲਈਡੀਜ਼ ਤੇ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਨਾ, ਦਸ ਪੰਦਰਾਂ ਹਜ਼ਾਰ ਰੁਪਏ ਦਾ ਫਰਕ
ਨਹੀਂ, ਇੰਨਾ ਨਹੀਂ ਫਰਕ ਪਿਆ ਜੀ,
ਜੀ, ਦਸ ਪਰਸੈਂਟ ਘਟ ਗਿਆ ਨਾ ਸਿੱਧਾ
ਦਸ ਪਰਸੈਂਟ ਤਾਂ ਘਟ ਗਿਆ, ਲੇਕਿਨ ਵੈਲਿਊ ਦੇ ਉੱਤੇ ਹੋਣਾ। ਜੇ ਤੁਸੀਂ ਲੱਖ ਦੀ ਲਓਗੇ ਤਾਂ ਕਿਤੇ ਜਾ ਕੇ ਦਸ ਹਜ਼ਾਰ ਰੁਪਏ ਘਟੇਗਾ ਜੀ। ਅਗਰ ਤਾਂ ਜੇ ਕਸਟਮਰ ਨਾਰਮਲ ਲੈਂਦਾ ਤੀਹ ਪੈਂਤੀ ਹਜ਼ਾਰ ਵਾਲਾ, ਤਾਂ ਤਿੰਨ ਜਾਂ ਚਾਰ ਹਜ਼ਾਰ ਰੁਪਏ ਦਾ ਫਰਕ ਪੈਂਦਾ। ਬਾਕੀ ਦੀਵਾਲੀ ਦੇ ਆਫਰ ਹੈਗੇ ਨੇ, ਉਹਨਾਂ ਦੇ ਕਰਕੇ ਉਹਨੂੰ ਕਾਫੀ ਸਸਤੀ ਮਿਲ ਜਾਂਦੀ, ਚਾਰ ਪੰਜ ਹਜ਼ਾਰ ਰੁਪਏ ਦਾ ਫਾਇਦਾ ਮਿਲ ਹੀ ਜਾਂਦਾ।
ਮਿਲ ਜਾਏਗਾ ਇਹਨਾਂ।
ਹਾਂਜੀ ਹਾਂਜੀ
ਤੇ ਮੋਬਾਈਲ ਤੇ ਲੱਗ ਰਿਹਾ ਕਿ ਲੋਕ ਥੋੜੀ ਜਿਹੀ ਉਮੀਦ ਜਤਾ ਰਹੇ ਸੀ ਵੀ ਸ਼ਾਇਦ ਘਟ ਜਾਣ,
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜਤਾ ਰਹੇ ਸੀਗੇ। ਪਹਿਲੇ ਮਾ- ਸਾਡਾ ਕਸਟਮਰ ਬੜਾ ਲੂਜ਼ ਹੋਇਆ ਸੀ ਅਠਾਰਾਂ ਪਰਸੈਂਟ ਦੇ ਚੱਕਰ 'ਚ। ਲੋਕਾਂ ਨੂੰ ਲੱਗ ਰਿਹਾ ਸੀ ਪੰਜ ਪਰਸੈਂਟ ਹੋਊਗਾ, ਲੇਕਿਨ ਅਠਾਰਾਂ ਦਾ ਅਠਾਰਾਂ ਹੀ ਰਿਹਾ। ਪਹਿਲੇ ਬਹੁਤ ਲੂਜ਼ ਹੋਇਆ ਸਾਡਾ ਤੇਈ ਤਰੀਕ ਤੋਂ, ਬਾਈ ਤਰੀਕ ਤੋਂ ਪਹਿਲਾਂ ਪਹਿਲਾਂ।
ਇਨਕੁਆਇਰੀ ਸੀਗੀ ਲੋਕਾਂ ਦੀ ਤੇ ਬਹੁਤ ਸਾਰੀ ਇਨਕੁਆਇਰੀ ਸੀਗੀ।
ਬਹੁਤ ਜ਼ਿਆਦਾ ਇਨਕੁਆਇਰੀ ਸੀਗੀ।
ਔਰ ਐਲਈਡੀਜ਼ ਦੀ ਜਿਸ ਤਰ੍ਹਾਂ ਵੀਰਾ ਜੀ ਉਹਨਾਂ ਨੇ ਦੱਸਿਆ ਹੈਗਾ ਕਿ ਐਲਈਡੀਜ਼ ਦੇ ਉੱਤੇ ਬਹੁਤ ਵੱਡਾ ਫਰਕ ਪਿਆ, ਐਲਈਡੀਜ਼ ਤੇ ਬਹੁਤ ਵੱਡਾ ਫਰਕ ਪੈ ਗਿਆ, ਲੇਕਿਨ ਮੋਬਾਈਲ ਵਾਲੇ ਕਸਟਮਰ ਆ ਕੇ ਜ- ਪਤਾ ਕਰ ਰਿਹਾ ਵੀ ਸ਼ਾਇਦ ਇੱਥੇ ਵੀ ਥੋੜਾ ਜਿਹਾ ਰਾਹਤ ਮਿਲ ਜਾਵੇ।
ਨਹੀਂ ਸਰ, ਮੋਬਾਈਲ ਤੇ ਕੋਈ ਹਜੇ ਰਾਹਤ ਨਹੀਂ ਹੈਗੀ। ਮੋਬਾਈਲ ਤੇ ਆਫਰਸ ਬਹੁਤ ਅੱਛੀਆਂ ਆ ਗਈਆਂ ਫੈਸਟੀਵਲ ਆਫਰਸ ਕਰਕੇ, ਕਿਉਂਕਿ ਹਜੇ ਤੁਹਾਨੂੰ ਪਤਾ ਨਵਰਾਤਰੇ ਸਟਾਰਟ ਹੋ ਗਏ ਆ। ਨਵਰਾਤਰੇ ਕਰਕੇ ਹਰ ਇੱਕ ਚੀਜ਼ ਤੇ ਮੰਨ ਕੇ ਚੱਲੋ ਤਿੰਨ ਤੋਂ ਚਾਰ ਹਜ਼ਾਰ ਰੁਪਏ ਦਾ ਕੈਸ਼ਬੈਕ ਹੈ।
ਬਿਲਕੁਲ, ਆਪਣੇ ਵੱਲੋਂ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗਾਹਕ ਜਿਹੜਾ ਇੱਥੇ ਖਰੀਦਦਾਰੀ ਕਰਨ ਲਈ ਆ ਰਹੇ ਨੇ ਉਹ ਕਿਤੇ ਖਾਲੀ ਨਾ ਜਾਣ, ਪਰ ਉਮੀਦ ਲੋਕਾਂ ਨੂੰ ਇਹੀ ਹੈ ਕਿ ਜਿਹੜੇ ਵੀ ਆਏ ਨੇ। ਆਪ ਵੀ ਮੋਬਾਈਲ ਦਾ ਰੇਟ ਪੁੱਛਣੇ ਆਏ ਥੇ?
ਨਹੀਂ, ਮੈਂ ਤਾਂ ਜੀ ਲੈਣ ਆਇਆ ਸੀਗਾ।
ਲੈਣ ਆਏ ਸੀਗੇ। ਅੱਛਾ, ਲੱਗ ਰਿਹਾ ਸੀ, ਉਮੀਦ ਸੀਗੀ ਕਿ ਕਿਤੇ ਰੇਟ ਘਟ ਜਾਣਗੇ ਥੋੜੇ ਜਿਹੇ, ਜੀਐਸਟੀ ਘਟਣ ਘਟੇਗੀ?
ਆਨਲਾਈਨ ਤੇ ਆਫਲਾਈਨ ਦਾ ਫਰਕ ਤਾਂ ਹੈਗਾ ਹੈ, ਕਾਫੀ ਫਰਕ ਹੈ।
ਕਾਫੀ ਫਰਕ ਹੈ, ਪਰ ਜੀਐਸਟੀ ਘਟਣ ਦੀ ਉਮੀਦ ਸੀਗੀ ਵੀ ਜਿੱਦਾਂ ਐਲਈਡੀ ਦੀ ਘਟ ਗਈ, ਸ਼ਾਇਦ ਮੋਬਾਈਲ ਤੇ ਵੀ ਘਟ ਜਾਵੇ?
GST ਘਟਦੀ ਹੈ, ਬਟ ਬੇਸ ਪ੍ਰਾਈਸ ਬਚ ਜਾਂਦਾ ਹੈ ਨਾ, ਫਿਰ ਗੱਲ ਉੱਥੇ ਹੀ ਆ ਜਾਂਦੀ ਹੈ। ਗੱਲ ਉੱਥੇ ਹੀ ਆ।
ਤੇ ਇਨਕੁਆਇਰੀ ਕੀਤੀ ਪਰ ਅ, ਮਨ ਨਹੀਂ ਖੁਸ਼ ਹੋਇਆ ਨਾ?
ਮਨ ਪਤਾ ਕੀ ਹੈ, ਮੰਨ ਲਓ ਉਹੀ ਕਹਿ ਰਹੇ ਨੇ ਕਿ ਇੱਕ ਸੌ ਅਠਾਈ ਰੁਪਏ ਦਾ ਕੋਈ ਸਮਾਨ ਮਿਲ ਰਿਹਾ ਹੈ, ਅਠਾਈ ਰੁਪਏ GST ਹੈ। ਹੁਣ ਕਿਆ ਕਰਤਾ, GST ਅੱਠ ਰੁਪਏ ਤਾਂ ਸਮਾਨ ਇੱਕ ਸੌ ਵੀਹ ਰੁਪਏ ਦਾ ਹੋ ਗਿਆ।
ਆਏ ਸੀ, ਬਟ not satisfaction rate.
ਕਾਰਨ?
G S T ਵਾਲੇ ਉਨਾ ਜ਼ਿਆਦਾ ਘੱਟ ਹੋਈ ਨਹੀਂ ਜਿੰਨੀ ਉਮੀਦ ਸੀ।
ਬਿਲਕੁਲ, ਜੀਐਸਟੀ ਘਟਣ ਦੀ ਉਮੀਦ ਸੀਗੀ। ਅੱਛਾ ਸਰ, ਜੀਐਸਟੀ ਦਾ ਕੁਝ ਫਰਕ ਪਿਆ ਹੈਗਾ ਜਾਂ ਮੋਬਾਈਲ ਜਿਹੜੇ ਖਰੀਦਣ ਲਈ ਆ ਰਹੇ?
ਨਹੀਂ ਸਰ।
ਉਮੀਦ ਸੀਗੀ ਲੋਕਾਂ ਨੂੰ ਹੈ ਨਾ ਵੀ ਘਟ ਜਾਏ,
ਜੀ।
ਤੇ ਉਮੀਦ ਜਿਹੜੀ ਹੈ ਜ਼ਰੂਰ ਸੀਗੀ ਲੋਕਾਂ ਨੂੰ ਕਿ ਕੁਝ ਫਰਕ ਪਏਗਾ। ਜਿਹੜੇ ਕਸਟਮਰ ਇੱਥੇ ਆ ਰਹੇ ਨੇ ਉਹ ਰੇਟ ਦੀ ਇਨਕੁਆਇਰੀ ਕਰਦੇ ਨੇ ਕਿ ਸ਼ਾਇਦ ਮੋਬਾਈਲ ਤੇ ਰੇਟ ਦੀ ਇਨਕੁਆਇਰੀ ਹੋ ਰਹੀ ਹੈ ਅੱਜ।
Yes sir.
ਕਿੰਨੇ ਕੁ ਲੋਕ ਆ ਗਏ ਇਨਕੁਆਇਰੀ ਕਰਨ?
ਪੰਦਰਾਂ ਇਸ ਟਾਈਮ ਤੋਂ ਵੀਹ ਤੋਂ ਪੱਚੀ ਜਣੇ ਆ ਗਏ ਹੋਏ ਸਰ। ਕਾਫੀ ਕਰੇਜ਼ ਹੈ ਜੀ ਲੋਕਾਂ ਨੂੰ।
ਅੱਛਾ, ਪੁੱਛ ਰਹੇ ਆ ਕਿ ਜੀਐਸਟੀ ਘਟੀ ਕਿ ਨਹੀਂ ਘਟੀ?
ਹਾਂਜੀ ਸਰ।
ਤੇ ਮੋਬਾਈਲ ਤੇ ਅਗਰ ਜੀਐਸਟੀ ਨਹੀਂ ਘਟੀ ਫਿਰ ਕਿਤੇ ਨਾ ਕਿਤੇ ਥੋੜੀ ਜਿਹੀ ਨਿਰਾਸ਼ਤਾ ਹੋਏਗੀ।
ਨਹੀਂ ਨਹੀਂ ਸਰ, ਠੀਕ ਹੈ।
ਆਫਰਾਂ ਨੇ ਬਚਾ ਲਿਆ।
ਹਾਂਜੀ, ਆਫਰ ਲੱਗੀ ਹੋਈ ਹੈ ਨਾ, ਕ੍ਰੈਡਿਟ ਕਾਰਡ ਆਫਰ ਲੱਗੀ ਹੈ, ਦੁਕਾਨ ਨਾਲੋਂ ਆਫਰ ਲੱਗੀ ਹੋਈ ਹੈ ਸਰ।
ਤੇ ਕਿਤੇ ਨਾ ਕਿਤੇ ਮੋਬਾਈਲਸ ਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ, ਮੋਬਾਈਲ ਜਿਹੜੇ ਖਰੀਦਣ ਵਾਲੇ ਆਏ ਹੋਏ ਨੇ, ਇਹਨਾਂ ਨੂੰ ਉਮੀਦ ਸੀਗੀ ਕਿ ਜੀਐਸਟੀ ਘਟੇਗੀ। ਸਰ, मोबाइल लेने आए हो, जीएसटी से उम्मीद थी कि शायद जीएसटी मोबाइल्स पे भी कम होगी?
बिल्कुल थी जी उम्मीद कि कम होगा, बट अभी बताएंगे, यही बताएंगे कि कम हुआ है, क्या इम्पैक्ट आया है, कितनी प्राइसिंग में फ़र्क पड़ा है, तो अभी कंफर्म करेंगे जी।
बिल्कुल, मोबाइल पे सर वही अठारह की अठारह परसेंट ही है, एलईडी पे कम हो गई।
अनफॉर्चुनेटली तो जो है वो कर सकते हैं, क्या करते हैं।
अच्छा, इंक्वायरी करने जरूर आ रहे हैं ना लोग?
ऑब्वियसली वो तो आएंगे ही, मोबाइल चीज़ ऐसी नेसेसिटी है तो वो तो ख़रीदना ही। बिल्कुल, thank.
ਬਿਲਕੁਲ, ਤਾਂ ਤਿਉਹਾਰਾਂ ਤੇ ਤੁਸੀਂ ਵੀ ਦੇਖ ਰਹੇ ਹੋ ਕਿ ਇੱਥੇ ਸਾਰੇ ਇਨਕੁਆਇਰੀ ਕਰਨ ਲਈ ਤਾਂ ਜ਼ਰੂਰ ਪਹੁੰਚਦੇ ਆ। ਉਮੀਦ ਕਰ ਰਹੇ ਸੀਗੇ ਕਿ ਕਿਤੇ ਨਾ ਕਿਤੇ ਮੋਬਾਈਲਾਂ ਤੇ G S T ਘਟੇਗੀ, ਪਰ ਮੋਬਾਈਲਾਂ ਤੇ ਉਹੀ ਅਠਾਰਾਂ ਪਰਸੈਂਟ G S T ਲਾਗੂ ਹੈ। ਪਰ ਲੋਕ ਇੱਥੇ ਜ਼ਰੂਰ ਰੇਟ ਪੁੱਛਣ ਲਈ ਪਹੁੰਚ ਰਹੇ ਹੈ, ਤਾਂ ਜੋ ਸ਼ਾਇਦ ਉਹਨਾਂ ਨੂੰ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਮੋਬਾਈਲਾਂ ਤੇ ਵੀ ਕੁਝ ਰਾਹਤ G S T ਦੇ ਰੂਪ ਦੇ ਵਿੱਚ ਦਿੱਤੀ ਗਈ ਹੋਵੇਗੀ। ਪਰ ਕੰਪਨੀਆਂ ਦਾ ਕਹਿਣਾ ਹੈ ਕਿ ਆਫਰਾਂ ਕਾਰਨ ਰੇਟ ਅਸੀਂ ਜ਼ਰੂਰ ਕਿਤੇ ਨਾ ਕਿਤੇ ਘਟਾ ਰਹੇ ਹਾਂ। ਪਰ ਜਿਹੜੇ ਲੋਕ ਤਿਉਹਾਰਾਂ ਤੇ ਉਮੀਦ ਕਰ ਰਹੇ ਹੈ ਇਲੈਕਟ੍ਰੋਨਿਕ ਦਾ ਸਮਾਨ ਖਰੀਦਣ ਲਈ, ਉਹਨਾਂ ਲਈ ਦੱਸ ਦਈਏ ਕਿ L E Ds ਦੇ ਉੱਤੇ ਜ਼ਰੂਰ ਦਸ ਪਰਸੈਂਟ ਦਾ ਫਾਇਦਾ ਉਹਨਾਂ ਨੂੰ ਜ਼ਰੂਰ ਮਿਲੇਗਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.